ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਪਹੁੰਚੇ ਆਪਾਂ ਕਰਨਵੀਰ ਕੋਲੇ ਪਿੰਡ ਧੌਲੇ, ਟੌਪ ਕੁਆਲਿਟੀ ਦੀਆਂ ਹੀਫਰਾਂ ਲੈ ਕੇ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ, ਨੰਬਰ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ ਬਾਈ।
ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਨੱਬੇ ਚਾਰ ਇੱਕ ਪੰਜ ਤਿੰਨ ਤਿੰਨ ਇੱਕ ਇੱਕ ਸੱਤ। ਜਿਹੜੀ ਪਹਿਲੇ ਨੰਬਰ ਤੇ ਬੱਸੀ ਹੈ ਵੀਰੇ, ਕੀ ਡਿਟੇਲ ਹੈਗੀ ਇਹਦੀ?
ਬਈ ਆ ਬਾਰਾਂ ਮਹੀਨਿਆਂ ਦੀ ਉਮਰ ਹੈ ਜੀ ਸਾਰੀ ਹਜੇ।
ਇੱਕ ਸਾਲ ਦੀ ਵੀਰ ਕਹਿੰਦਾ ਉਮਰ ਆ, ਦੰਦੋਂ ਬਿਲਕੁਲ ਖੀਰੀ ਹੈਗੀ ਬੱਸੀ, ਕੱਚੀ ਖੀਰੀ ਹੈਗੀ।
ਕੱਚੀ ਖੀਰੀ ਆ ਬਾਈ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਥਣ ਚਾਰ ਨੇ, ਫੋਟ ਛਾਂਕ ਨਹੀਂ, ਦੰਦਾਂ ਦੀ ਬਿਲਕੁਲ ਖੀਰੀ।
ਮਤਲਬ ਕਿ ਬਈ ਚਾਲੀ ਕਿਲੋ ਮਤਲਬ ਨਿਕਲਿਆ ਬਾਈ ਇਹਦਾ।
ਮਦਰ ਮਿਲਕ ਰਿਕਾਰਡ ਵੀਰ ਕਹਿੰਦਾ ਚਾਲੀ ਕਿਲੋ ਰਹੇਗਾ, ਪਰ ਆਪਾਂ ਮਾਲਕਾਂ ਦੇ ਹਿਸਾਬ ਨਾਲ ਦੱਸਿਆ, ਵੀਰ ਆਪਣੇ ਬਣੀ ਪੰਜ ਮੰਨ ਲਏ, ਪੰਜਾਹ ਮੰਨ ਲਏ। ਬਾਕੀ ਖੜਨੀ ਦੇਖਣੀ ਬੱਸੀ ਦੀ, ਸਟਰਕਚਰ ਪੱਖੋਂ ਬੱਸੀ ਦੱਸਦੀ ਹੈ।
ਬਈ ਚਮਕ ਦਮਕ ਦੇ ਬੱਚੇ ਕਿੰਨੀ ਆ ਬਈ।
ਪ੍ਰਿੰਟ ਬੱਸੀ ਦਾ ਬਹੁਤ ਨਜਾਇਜ਼ ਚੰਗਾ ਹੈਗਾ। ਬਾਕੀ ਲੈਗ ਸਕੋਰ ਵੀ ਬਹੁਤ ਸੋਹਣਾ।
ਸੈਕਸਡ ਸੀਮਨ ਦੀ ਆ
ਵੀਰੇ ਐਂ ਪਤਾ ਵੀ ਆਪਾਂ ਕਿਹੜੇ ਸੀਮਨ ਦੀ ਆ ਬੱਸੀ ਇਹ ਆਪ?
ਬਈ, ਸੈਕਸਡ ਦੀ ਦੱਸਿਆ ਯਾਰ ਆਪਾਂ, ਇੰਨਾ ਨਹੀਂ ਪਤਾ ਗਾਹਾਂ ਸੈਕਸਡ ਦਾ ਪਤਾ ਬਈ।
ਵੀਰ ਕਹਿੰਦਾ ਵੀ ਆਪਣੀ ਖਰੀਦੀ ਹੈ, ਦੱਸਿਆ ਸੈਕਸਡ ਦੀ ਸੀ ਹੈਗੀ ਸੀਗੀ। ਮੰਨ ਲਓ ਵੀ ਬੱਸੀ ਦੀ ਖੜਨੀ ਖੁੜਨੀ ਬੋਦੀ ਬਾਦੀ ਬਹੁਤ ਨਜਾਇਜ਼ ਚੰਗੀ ਆ ਬੱਸੀ ਦੀ।
ਦੇਖ ਬਈ ਯਾਰ, ਜਿਵੇਂ ਮਰਜ਼ੀ ਹੱਥ ਬੱਲਾ ਫੇਰੀ ਚੱਲ ਬੱਚੀ ਤੇ ਬਈ। ਦੇਖ ਬਈ, ਬਈ ਮੇਲੇ ਵਾਲੇ ਕਰਨ ਵਾਲੀ ਆ ਬਈ ਬੱਚੀ ਤਾਂ।
ਬਾਕੀ ਕੰਨ ਕੁੰਨ ਵੀ ਬੱਸੀ ਦਾ ਬਹੁਤ ਚੰਗਾ, ਲੈਗ ਸਕੋਰ ਦੇਖ ਲਓ, ਅੰਗਾਂ ਪੈਰਾਂ ਦੀ ਬਿਲਕੁਲ ਸਾਫ਼, ਕਿਤੇ ਹੱਥ ਧਰਾ ਨਹੀਂ ਹੈਗਾ ਬੱਸੀ ਤੇ, ਬਿਲਕੁਲ ਬੇਦਾਗ ਬੱਸੀ ਹੈਗੀ।
ਪੱਗ ਦੇਖ ਬਈ ਬੱਚੀ ਦਾ।
ਤੋਰਾ ਤਾਰਾ ਵੀ ਬੱਸੀ ਦਾ ਬਹੁਤ ਚੰਗਾ ਹੈਗਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ ਗਾ।
ਇਹਦੀ ਮਾਂ ਵੀ ਸੂਈ ਹੋਈ ਆ, ਉਹਦੇ ਬਿਆਲੀ ਤਰਤਾਲੀ ਕਿਲੋ ਦੁੱਧ ਹੁਣ ਵੀ ਹੈਗਾ ਗਾ।
ਵੀਰ ਕਹਿੰਦੇ ਇਹਦੀ ਮਾਦਰ ਆਪਾਂ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਫਾਰਮ ਚੋਂ ਲਈ ਜਾਣੇ ਬੱਸੀਆਂ ਦੋਨੇ ਹੀ, ਆਪਾਂ ਮਾਦਰ ਦਿਖਾ ਦਾਂਗੇ। ਬਿਆਲੀ ਤਰਤਾਲੀ ਕਿਲੋ ਦੁੱਧ ਵੀਰ ਕਹਿੰਦਾ ਹੁਣ ਚੱਲ ਰਹੀ ਹੈ ਪੀਕ ਲੈਵਲ ਤੇ।
ਬਈ ਇਹ ਮੈਂ ਚਾਰ ਦੰਦ ਹੀ ਇਹਦੀ ਮਾਂ ਹਜੇ ਵੀ ਦੰਦਾਂ 'ਚ ਹੀ ਬਈ ਹੈ।
ਮੰਨ ਲਾ ਵੀ ਚਾਰ ਦੰਦ ਹੈ ਇਹਦੀ ਮਾਦਰ ਵੀ, ਵੀਰ ਕਹਿੰਦਾ ਚਾਰ ਦੰਦ ਥੱਲੇ ਬਿਆਲੀ ਕਿਲੋ ਦੁੱਧ ਮੰਨ ਲਓ ਵੀ ਚਵਾ ਚੋਂਦੇ ਨੇ ਫਾਰਮ ਵਾਲੇ ਵੀਰ, ਆਪਾਂ ਦਿਖਾ ਦਿਆਂਗੇ।
ਹਾਂ ਹਾਂ
ਬਾਜ ਜਿਹਾ ਰੇਟ ਕੀ ਹੋਊਗਾ ਕਰਨ ਜਸਨੋ ਵਾਲਾ? ਆਪਾਂ ਲੋਕਾਂ ਵਾਲੇ ਮੁੱਲ ਨਹੀਂ ਕਰਨੇ, ਜਸਨੋ ਵਾਲਾ ਮੁੱਲ ਹੀ ਦੱਸਣਾ।
ਜਿਹੜਾ ਮੁੱਲ ਛੱਤੀ ਹਜ਼ਾਰ ਆ
ਮੁੱਲ ਛੱਤੀ ਹਜ਼ਾਰ ਆ ਵੀਰ ਕਹਿੰਦਾ, ਆਪਾਂ ਲੋਕਾਂ ਵਾਂਗੂ ਪੰਤਾਲੀ ਪੰਜਾਹ ਕੁਛ ਮੰਗਣਾ ਹੈ ਨਹੀਂਗਾ।
ਬਈ, ਇਹ ਪਚਵੰਜਾ ਪਚਵੰਜਾ ਮੰਗਦਾ ਬਈ ਇਹ ਇੰਨੀਆਂ ਬੱਸੀਆਂ ਦੀਆਂ।
ਇਹੋ ਜਿਹੀਆਂ ਬੱਸੀਆਂ ਦੇ ਕਰਨ ਕਹਿੰਦਾ ਵੀ ਪਚਵੰਜਾ ਪਚਵੰਜਾ। ਖੜਨੀ ਦੇਖੋ ਤੁਸੀਂ ਬੱਸੀ ਦੇ, ਕੰਨ ਕੁੰਨ ਬੋਦੀ ਬਾਦੀ ਬਹੁਤ ਨਜਾਇਜ਼ ਚੰਗੀ ਹੈ, ਫੇਸ ਫੂਸ ਕੁਆਲਿਟੀ ਵੀ ਨਜਾਇਜ਼ ਚੰਗੀ ਹੈ।
ਅੱਖ ਦੇ ਬਈ ਬੱਚੀ ਦੀ ਯਾਰ, ਮੂੰਹ ਦੇਖ ਬਈ ਬੱਚੀ ਦਾ।
ਜਿਹੜੀ ਦੂਜੇ ਨੰਬਰ ਤੇ ਕਰਨ ਬੱਸੀ,
ਬਈ ਜਿਹਨੇ ਦੋ ਬੱਸੀਆਂ ਪਾਉਣੀਆਂ ਕੱਲੀ ਪਾ ਲੇ ਯਾਰ,
ਵੀਰ ਕਹਿੰਦਾ ਵੀ ਜਿਹਨੇ ਦੋ ਪਾਲਣੀਆਂ ਨੇ ਉਹ ਕੱਲੀ ਪਾ ਲੇ। ਪੱਚੀ ਛੱਬੀ ਕਿਲੋ ਦੁੱਧ ਪਲੂਣ ਬੱਸੀ ਕੋਈ ਰਾਮਦਾਰੀ ਨਾਲ ਹੀ ਦੇ ਜਾਣਾਗਾ।
ਪੇਮੈਂਟ ਤਾਂ ਬਈ ਲਾਉਣੀ ਪਊ, ਪਰ ਬੱਸੀ ਪੂਰੀ ਸਿਰਾ ਵਾਲਾ ਯਾਦ ਕਰੂਗਾ
ਹਾਂ, ਜਿਹੜਾ ਬੰਦਾ ਵੀਰ ਕਹਿੰਦਾ ਲੈ ਗਿਆ ਯਾਦ ਹੀ ਕਰੂਗਾ। ਸ਼ਾਈਨਿੰਗ ਲੈਗ ਸਕੋਰ ਦੇਖ ਲਓ ਬੱਸੀ ਦਾ ਬਹੁਤ ਚੰਗਾ, ਜਿਵੇਂ ਘੋੜੀ ਦੀ ਖੜਨੀ ਹੁੰਦੀ।
ਬਈ। ਪਹਿਲੇ ਸੂਏ ਬੱਸੀ ਯਾਰ ਪੈਂਤੀ ਛੱਤੀ ਕਿਲੋ ਦੁੱਧ ਪਹਿਲੇ ਸੂਏ ਬੱਸੀ ਯਾਰ ਬਈ, ਨਾ ਪੂਰਾ ਪੜਾ ਬੱਸੀ ਦਾ।
ਸਟਰਕਚਰ ਬੱਸੀ ਦਾ ਬਹੁਤ ਨਜਾਇਜ਼ ਚੰਗਾ ਹੈਗਾ, ਤੁਸੀਂ ਪਿੱਠ ਪੁੜੇ ਦੀ ਬਣਤਰ ਦੇਖ ਲਓ।
ਬਈ ਜਿੰਨਾ ਕੱਢਦਾ ਉਨੀ ਚੰਗੀ ਆ ਬਈ।
ਗਰੋਥ ਵੀ ਬੱਸੀ ਦੀ ਫੁੱਲ ਆ ਗਈ, ਜਦੋਂ ਨੂੰ ਬੱਸੀ ਨੇ ਸੂਣਾਗਾ ਉਦੋਂ ਨੂੰ ਕਮਾਲ ਵਾਲਾ ਹੀ ਢਾਂਚਾ ਹੋ ਜਾਣਾ ਬੱਸੀ ਦਾ।
ਉਹ ਕੱਦ ਕੁੱਦ ਪੂਰਾ ਫੁੱਲ ਆ ਬਈ ਵੱਡਾ।
ਪਾਊਡਰ ਪਾਡਰ ਖਾ ਕੇ ਆਈ ਆ, ਗੱਟਿਆਂ ਦੇ ਗੱਟੇ ਗਾਹਾਂ ਤੋਂ ਵਿਹਲੇ ਕਰਕੇ ਆਈ ਆ। ਵਾਜਬ ਜਿਹਾ ਰੇਟ ਮੰਗਿਆ ਕਰਨ ਨੇ, ਕਿੰਨਾ ਕਰਨ?
ਛੱਤੀ ਮੰਗਿਆ ਯਾਰ,
ਛੱਤੀ ਮੰਗਿਆ, ਪੈਂਤੀ ਦੀ ਬਸ ਯੈਸ ਨੋ ਹੋ ਜੂਗੀ। ਤੇ ਜਿਹੜੀ ਦੂਜੇ ਨੰਬਰ ਤੇ ਆ ਵੀਰੇ ਇਹ
ਹੋ ਜੂ ਯਾਰ। ਆਏ ਬਈ ਖੀਰੀ ਵੱਛੀ ਆ ਵੀ ਇੱਕ ਸਾਲ ਦੀ ਆ।
ਇਹ ਵੀ ਖੀਰੀ ਆ ਵੀਰ ਕਹਿੰਦਾ ਕਿੱਥੋਂ ਲਿਆਉਣਾ ਤੋਹਫੇ ਇਹ ਜੇ ਕੱਢ ਕੱਢ ਕੇ
ਆ ਬਈ ਫਾਰਮਾਂ 'ਚ ਕੱਢਣੇ ਪੈਂਦੇ ਆ, ਵੀਡੀਓ ਪਰ ਲੇਟ ਹੋ ਜਾਂਦੀ ਆ।
ਫਾਰਮਾਂ 'ਚ ਕੱਢਣੇ ਪੈਂਦੇ ਨੇ ਖੀਰੇ ਬੱਚੇ। ਤੁਸੀਂ ਦੇਖ ਲਓ ਵੀ ਐਡੀਆਂ ਐਡੀਆਂ ਬੱਸੀਆਂ ਦੋਂਦੀਆਂ ਚੌਗੀਆਂ ਹੋਈਆਂ ਪਈਆਂ ਹੋਈਆਂ ਨੇਗੀਆਂ, ਦੰਦਾਂ 'ਚ ਬਿਲਕੁਲ ਖੀਰੀਆਂ ਹੀ ਨੇਗੀਆਂ।
ਚਾਰ ਲਿਆਂਦੇ ਨੇ ਬਈ, ਦੋ ਤਾਂ ਮਾਤਾ ਉਹ ਨਹੀਂ ਲੈਂਦਾ ਦੰਦਾ ਬਈ ਖੀਰੀਆਂ।
ਲਿਆਉਣੀ ਚੰਗੀ ਹੈ ਕਰਨ ਕਹਿੰਦਾ, ਮਾੜੀ ਕੋਈ ਲਿਆਉਣੀ ਨਹੀਂ ਹੈਗੀ।
ਹਾਂ, ਮਾੜੀ ਨਹੀਂ ਲਿਆਉਣੀ ਬਈ, ਲੋਕਾਂ ਵਾਂਗੂ ਸ਼ੈਂਪੂਆਂ ਨਾਲ ਨਮਾ ਕੇ ਵੀ ਵੀਡੀਓ ਪਾ ਦਈਏ।
ਕੱਲ ਨੂੰ ਆ ਜਾਣੀਆਂ ਚਾਰ ਬੱਸੀਆਂ ਹੋਰ ਆਪਣੀਆਂ ਫਾਰਮ 'ਚੋਂ। ਜੇ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਉਹਨਾਂ ਦੇ ਥੋੜੇ ਪ੍ਰਾਈਜ਼ ਲੋ ਨੇਗੇ, ਇਹਨਾਂ ਦੀਆਂ ਜ਼ਿਆਦਾ ਚੰਗੀਆਂ ਹੋਣ ਦੇ ਕਾਰਨ। ਗੱਦੀ ਗੁੱਦੀ ਦੇਖ ਲਓ ਤੁਸੀਂ,
ਗੱਦੀ ਦੇ ਬਈ ਬਈ ਇਹਦਾ ਵੀ ਚਾਲੀ ਕਿਲੋ ਮਿਲਕ ਰਿਕਾਰਡ ਹੀ ਇਹਦਾ ਰਿਹਾ ਬਈ।
ਦੰਦਾਂ 'ਚ ਬਿਲਕੁਲ ਇਹ ਵੀ ਖੀਰੀ ਹੈ। ਸਟਰਕਚਰ ਬੱਸੀ ਦਾ ਇਹਦਾ ਵੀ ਬਹੁਤ ਨਜਾਇਜ਼ ਚੰਗਾ ਹੈਗਾ, ਤੋਰੇ ਪੱਖੋਂ ਬਿਲਕੁਲ ਸਾਫ਼, ਕੱਦ ਕਾਠ ਵੀ ਫੁੱਲ ਸਾਈਜ਼ 'ਚ ਕਹਿ ਸਕਦੇ ਆਪਾਂ ਬੱਸੀਆਂ ਦਾ।
ਬਈ ਪੂਰਾ ਦੇਖ ਬੱਚੀ ਦਾ ਦੇ ਬਈ। ਆ ਬਈ ਦੋਨਾਂ ਜਿਹੜਾ ਜਿੰਨੀਆਂ ਚੰਗੀਆਂ ਇਹਦਾ ਉਨੀ ਚੰਗੀਆਂ ਹੈਗੀਆਂ ਬਈ।
ਦੰਦਾਂ ਬਿਲਕੁਲ, ਫੇਸ ਦੇਖੋ ਬੱਸੀ ਦਾ, ਖੜਨੀ ਦੇਖਣੀ ਬਾਖਣੀ, ਪੈਰਾਂ ਦੀ ਲੈਗ ਸਕੋਰ ਬਿਲਕੁਲ ਬਹੁਤ ਨਜਾਇਜ਼ ਚੰਗਾ ਹੈਗਾ ਬੱਸੀ ਦਾ।
ਆ ਬਈ ਜੇ ਮੇਲਿਆਂ 'ਚ ਨਹੀਂ ਬੜਾ ਖੜਦੀ ਹੁੰਦੀ ਲੱਤਾਂ ਚੌੜੀਆਂ ਕਰਕੇ, ਮੈਂ ਉਨਾ ਹੀ ਲੇਵਾ ਹੁੰਦਾ ਨਾ, ਉਹੀ ਨਹੀਂ ਵੱਛੀ ਤਾਂ ਬਈ।
ਬੰਨ ਦੇ ਕਰਨ
ਬਾਬਾ
ਖੁੱਲੀਆਂ ਕਰਕੇ ਥੋੜੀ ਜਿਹੀ ਔਲੋ ਦਾ ਕਰਦੀਆਂ ਨੇ ਫਾਰਮ ਚੋਂ ਲੈਣ ਕਰਕੇ। ਵੀਰ ਕਹਿੰਦਾ ਵੀ ਕਰਨ ਇਹਦਾ ਕੀ ਮੁੱਲ ਹੋਊਗਾ ਜੱਸ ਨੂੰ?
ਬਈ ਇਹਦਾ ਮੁੱਲ ਵੀ ਛੱਤੀ ਹਜ਼ਾਰ, ਪੈਂਤੀ ਦੇ ਦਾਂਗੇ ਯਾਰ।
ਛੱਤੀ ਹਜ਼ਾਰ ਹੀ ਕਰਨ ਕਹਿੰਦਾ ਇਹਦਾ ਮੁੱਲ ਆ। ਜੋੜਾ ਕਿੰਨੇ ਦਾ ਹੋ ਜੂ ਕਰਨ ਜੇ ਕੋਈ ਵੀਰ ਜੋੜਾ ਲੈਂਦਾ ਗਾ?
ਜੋੜਾ ਸੱਤਰ ਦਾ ਦੇ ਦਾਂਗੇ ਬਈ।
ਜੋੜਾ ਵੀਰ ਕਹਿੰਦਾ ਸੱਤਰ ਹਜ਼ਾਰ ਦਾ ਦੇ ਦਿਆਂਗੇ, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਐਦਾਂ ਦੀਆਂ ਬੱਸੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਬਈ ਕੋਈ ਦਿੰਦਾ ਨਹੀਂ ਪਰ ਇੰਨੇ ਪਾਈ ਜਾਂਦਾ ਬਸ ਇੱਕ ਤੋਂ ਸੱਤਰ ਸੱਤਰ ਮਾਰਦਾ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।